ਲਾਲਚੰਦ ਪੰਵਾਰ, ਸਮਾਜਿਕ ਕਾਰਜਕਰਤਾ, ਜੈਤੋ ਤੋਂ ਹੈ ਜੀ। ਰਿਜਰਵੇਸ਼ਨ ਚੋਰ ਫੜੋ ਮਿਸ਼ਨ ਤੋਰਿਆ ਹੋਇਆ ਜੀ। ਮੈਂ ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਦਾ ਜੀ। ਰਿਜਰਵੇਸ਼ਨ ਚੋਰ ਫੜੋ ਮਿਸ਼ਨ ਤੋਰਿਆ ਹੋਇਆ ਜੀ। ਇਸ ਮਿਸ਼ਨ ਦੇ ਤਹਿਤ ਮੈਂ ਸਬ ਡਿਵੀਜ਼ਨ ਤੇ ਜ਼ਿਲ੍ਹਾ ਮੁਕਾਮਾਂ ਤੇ ਧਰਨੇ ਤੇ ਭੁੱਖ ਹੜਤਾਲ ਦਾ ਪ੍ਰੋਗਰਾਮ ਬਣਾਏ ਹੋਏ ਆ ਜੀ। ਪਿਛਲੇ ਮੈਂ ਜੈਤੋ, ਕੋਟਕਪੂਰਾ ਤੇ ਡੀਸੀ ਆਫਿਸ ਫਰੀਦਕੋਟ ਵਿਖੇ ਧਰਨੇ ਦਿੱਤੇ ਗਏ। ਉਸੇ ਲੜੀ ਦੇ ਤਹਿਤ ਅੱਜ ਸ੍ਰੀ ਮੁਕਤਸਰ ਸਾਹਿਬ ਵਿਖੇ ਇਹ ਮੰਗ ਲੈ ਕੇ ਆਇਆ ਜੀ, ਰਿਜਰਵੇਸ਼ਨ ਚੋਰ ਜਾਲੀ ਜਾਤੀ ਸਰਟੀਫਿਕੇਟ ਵਾਲੀ ਨੌਕਰਸ਼ਾਹੀ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ ਜੀ। ਐਸੇ ਮੰਗ ਨੂੰ ਲੈ ਕੇ ਅੱਜ ਦੀ ਇੱਕ ਦਿਨਾ ਭੁੱਖ ਹੜਤਾਲ ਹੈ। ਨੌਂ ਵਜੇ ਤੋਂ ਪੰਜ ਵਜੇ ਤੱਕ ਇੱਕ ਦਿਨਾ ਭੁੱਖ ਹੜਤਾਲ ਹੈ ਜੀ।
ਤੇ ਤੁਸੀਂ ਜਿਹੜਾ ਫਰੀਦਕੋਟ ਗਏ, ਉੱਥੇ ਕਿਸੇ ਪ੍ਰਸ਼ਾਸਨ ਨੇ ਕੋਈ ਗੱਲਬਾਤ ਤੁਹਾਡੇ ਨਾਲ ਕੀਤੀ, ਕਿਸੇ ਨੇ ਵਿਸ਼ਵਾਸ ਦਵਾਇਆ?
ਵਿਸ਼ਵਾਸ, ਮੈਂ ਮੰਗ ਪੱਤਰ ਦਿੱਤਾ ਹੈ ਜੀ ਸੀਐਮ ਦੇ ਨਾਂ। ਜਿੱਥੇ ਵੀ ਜਾਣਾ ਹੈ, ਮੰਗ ਪੱਤਰ ਦੇਣਾ ਹੈ ਤੇ ਅਹ, ਆਪਦਾ ਰੋਸ ਪ੍ਰਦਰਸ਼ਨ ਕਰਨਾ ਹੈ ਜੀ।
ਕਿਸੇ ਪ੍ਰਕਾਰ ਕਿਸੇ ਅਧਿਕਾਰੀ ਨੇ ਕੋਈ ਤੁਹਾਡੀ ਬਾਂਹ ਫੜੀ ਇਸ ਬਾਰੇ, ਕੋਈ ਕੋਈ ਵਿਸ਼ਵਾਸ ਦਵਾਇਆ?
ਉਹਨਾਂ ਕਿਹਾ ਠੀਕ ਹੈ ਜੀ, ਅਸੀਂ ਸੀਐਮ ਨੂੰ ਮਾਰਕ ਕਰ ਦਿੰਦੇ ਹਾਂ ਜੀ।
ਠੀਕ ਹੈ, ਤੁਸੀਂ ਕੀ ਮੰਗ ਕਰਦੇ ਹੋ ਜੀ?
ਮੈਂ ਇਹੀ ਮੰਗ ਕਰਦਾ ਹਾਂ ਜੀ, ਜਾਲੀ ਜਾਤੀ ਸਰਟੀਫਿਕੇਟ ਦੇ ਆਧਾਰ ਤੇ ਜਿਹੜੀ ਨੌਕਰਸ਼ਾਹੀ ਕਾਬਜ ਹੈ ਸਰਕਾਰੀ ਦਫ਼ਤਰਾਂ 'ਚ, ਉਹਨਾਂ ਨੌਕਰਸ਼ਾਹੀ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ ਜੀ।
ਤੁਹਾਨੂੰ ਭਰੋਸਾ ਸਰਕਾਰ ਤੇ ਵੀ ਇਹ ਕਰ ਦੂਗੀ ਇਹ ਕੰਮ?
ਇੱਕ ਨਹੀਂ, ਭਰੋਸਾ ਤਾਂ ਵੇਖ ਲਓ ਜੀ, ਇੱਕ ਸਾਲ ਹੋ ਗਿਆ ਮੋਹਾਲੀ ਮੋਰਚਾ ਲੱਗਿਆ ਹੈ ਜੀ, ਮਜਾਲ ਹੈ ਇੱਕ ਵੀ ਦਾਗੀ ਮੁਲਾਜ਼ਮ ਖਿਲਾਫ ਕਾਰਵਾਈ ਹੋਵੇ। ਸਦਨ, ਮਾਨਯੋਗ ਸਦਨ 'ਚ ਆਸ਼ਵਾਸਨ ਦਿੱਤਾ, ਉੱਥੇ ਝੂਠ ਬੋਲਿਆ ਸੀਐਮ ਸਾਹਿਬ ਬਈ ਮੈਂ ਜਾਲੀ ਸਰਟੀਫਿਕੇਟ ਦੇ ਖਿਲਾਫ ਜਿਹੜੇ ਮੁਲਾਜ਼ਮ ਹੈ ਕਾਰਵਾਈ ਕਰੂੰਗਾ। ਉਲਟਾ ਸਾਡਾ ਇੱਕ ਹਲਕਾ ਫਰੀਦਕੋਟ ਹੈ ਅਨੁਸੂਚਿਤ ਜਾਤੀ ਦਾ ਜੀ, ਉੱਥੇ ਜਾਲੀ ਬੰਦਾ ਲਿਆਇਆ ਜੀ।
ਕੀ ਜਾਣਕਾਰੀ ਹੈ ਤੁਹਾਡੇ ਕੋਲ ਉਹਨਾਂ?
ਮੇਰੇ ਕੋਲ ਆਰਟੀਆਈ ਹੈ ਜੀ। ਉਹ ਬੰਦਾ ਬੀਸੀ ਦੇ ਆਧਾਰ ਤੇ ਪੜ੍ਹਾਈ ਕੀਤੀ ਉਸ ਬੰਦੇ ਨੇ, ਕਮਲਜੀਤ ਅਨਮੋਲ ਨੇ ਹੈ ਜੀ। ਬੀਸੀ ਦੇ ਆਧਾਰ ਤੇ ਪੜ੍ਹਾਈ ਕੀਤੀ ਤੇ ਐਸਸੀ ਸੀਟ ਹੈ ਜੀ, ਜਾਲੀ ਸਰਟੀਫਿਕੇਟ ਐਸਸੀ ਦਾ ਬਣਾਇਆ ਤੇ ਚੋਣ ਉਮੀਦਵਾਰ ਹੈ ਜੀ ਆਮ ਆਦਮੀ ਪਾਰਟੀ।